ਹਾਂਜੀ ਸਰ, ਪਤਾ ਲੱਗਾ ਹੈ ਕਿ ਹੜ੍ਹ ਪੀੜਤ ਲੋਕ ਜਿਹੜੇ ਆ, ਉਹ ਇੱਥੇ ਆਏ ਹੋਏ ਆ ਦਾਣਾ ਮੰਡੀ, ਤੇ ਉਹਨਾਂ ਨੂੰ ਕੀ ਸਹੂਲਤ ਦੇ ਰਹੇ ਹੋ ਤੁਸੀਂ?
ਸਭ ਤੋਂ ਪਹਿਲਾਂ ਤੇ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਇਹ ਜਿਹੜੀ ਤਰਾਸਦੀ ਸਾਡੇ ਪੰਜਾਬ ਦੇ ਲੋਕਾਂ ਤੇ, ਸਾਡੇ ਹੜ੍ਹ ਪੀੜਤਾਂ ਦੇ ਪਰਿਵਾਰਾਂ ਦੇ ਉੱਪਰ ਆਈ ਆ, ਜਿਹੜਾ ਕਿ ਬਹੁਤ ਹੀ ਵੱਡੀ ਆਫਤ ਜਿਹੜਾ ਹੁਣ ਦੇ ਸਮੇਂ ਦੇ ਵਿੱਚ ਸਾਡੇ ਪਰਿਵਾਰ, ਸਾਡੇ ਆਪਣੇ ਪਰਿਵਾਰ ਨੇ ਜਿਹੜੇ ਬਾਰਡਰ ਬੈਲਟ ਦੇ ਲਾਗੇ, ਰਾਵੀ ਦਰਿਆ ਦੇ ਲਾਗੇ ਜਿਹੜੇ ਸਾਡੇ ਪਰਿਵਾਰ ਰਹਿੰਦੇ ਨੇ, ਉਹਨਾਂ ਉੱਤੇ ਆਫਤ ਜਿਹੜੀ ਆਈ ਆ, ਇਹ ਬਹੁਤ ਸਮੇਂ ਦੀ ਜਿਹੜੀ ਮਾਰ ਆ, ਕੁਦਰਤ ਦੀ ਜਿਹੜੀ ਮਾਰ ਅੱਜ ਉਹਨਾਂ ਤੇ ਪਈ ਆ। ਅਸੀਂ ਸਾਰੇ ਹੀ ਸ਼ਹਿਰ ਵਾਸੀ ਤੇ ਸਰਕਾਰ ਦੇ ਨਾਲ ਰਲ ਕੇ ਤੇ ਅੱਜ ਅਸੀਂ ਮੰਡੀ ਦੇ ਵਿੱਚ ਸਾਰਿਆਂ ਨੂੰ ਕਿਹਾ ਦਾ ਵਾ ਕਿ ਜਿਸ ਪਰਿਵਾਰ ਜਿਹੜੇ ਹੈਗਾ ਕਿ ਪਾਣੀ ਦੀ ਮਾਰ ਹੇਠ ਆਉਂਦੇ ਨੇ, ਉਹ ਇੱਥੇ ਆਣ ਕੇ ਰਹਿ ਸਕਦੇ ਨੇ। ਉਹਨਾਂ ਦਾ ਮਾਲ ਡੰਗਰ ਆ, ਉਹ ਕਿਸੇ ਤਰ੍ਹਾਂ ਦੀ ਸਹਾਇਤਾ ਚਾਹੁੰਦੇ ਨੇ, ਅਸੀਂ ਉਹਨਾਂ ਦੀ ਸਹਾਇਤਾ ਕਰਨ ਨੂੰ ਤਿਆਰ ਹਾਂ। ਸਾਡੀ ਸਾਰੀ ਟੀਮ, ਸਾਡੀ ਪੂਰੇ ਫਤਿਹਗੜ੍ਹ ਚੂੜੀਆਂ ਦੀ ਟੀਮ ਸਰਕਾਰ ਵੱਲੋਂ ਤੇ ਸ਼ਹਿਰ ਵੱਲੋਂ ਇਹਨਾਂ ਦਾ ਪੂਰਾ ਜੋ ਇਹਨਾਂ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਖਾਣ ਪੀਣ ਦਾ ਵਾ, ਉਹ ਸਾਰਾ ਇਹਨਾਂ ਦਾ ਅਰੇਂਜਮੈਂਟ ਸਾਡੇ ਵੱਲੋਂ ਕੀਤਾ ਜਾਊਗਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਜੇ ਇਹਨਾਂ ਨੂੰ ਇਹ ਮਹਿਸੂਸ ਨਾ ਹੋਵੇ ਕਿ ਅਸੀਂ ਕਿਸੇ ਚੀਜ਼ ਤੋਂ ਪ੍ਰਭਾਵਿਤ ਹੋਏ ਹਾਂ। ਸਾਡੀ ਕੋਸ਼ਿਸ਼ ਇਹ ਹੋਏਗੀ ਕਿ ਇਹਨਾਂ ਨੂੰ ਕੋਈ ਚੀਜ਼ ਦਾ, ਇਸ ਚੀਜ਼ ਦਾ ਮਹਿਸੂਸ ਨਾ ਹੋਏ ਕਿ ਹੜ੍ਹ ਤੋਂ ਪ੍ਰਭਾਵਿਤ ਹੋਏ।
ਪਤਾ ਲੱਗਾ ਹੈ ਵੀ ਕੁਝ ਪਿੰਡਾਂ ਦੇ ਲੋਕ ਇੱਥੇ ਆਏ ਦੇ ਆ, ਜਿਨ੍ਹਾਂ ਕੋਲ ਪਾਣੀ ਆ ਗਿਆ ਸੀ ਤਾਂ ਉਹਨਾਂ ਨੂੰ ਇੱਥੇ ਆਉਣਾ ਪਿਆ। ਕਿੰਨੇ ਕੁ ਪਰਿਵਾਰ ਨੇ?
ਲਗਭਗ ਇਹ ਚਾਰ ਪੰਜ ਪਰਿਵਾਰ ਨੇ ਇਸ ਟਾਈਮ ਜਿਹੜੇ ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਨੇ। ਹੋਰ ਗੁੱਜਰ ਪਰਿਵਾਰ ਨੇ, ਗੁੱਜਰ ਘਰਾਂ ਦੇ ਪਰਿਵਾਰ ਹੈਗੇ ਨੇ, ਉਹ ਵੀ ਇੱਥੇ ਪਹੁੰਚੇ ਨੇ, ਕਿਉਂਕਿ ਇਹ ਪਾਣੀ ਦੀ ਜਿਹੜੀ ਮਾਰ ਏ, ਕੁਦਰਤੀ ਮਾਰ ਏ, ਕਿਸੇ ਪਾਸੇ ਵੀ ਹੋ ਸਕਦੀ। ਆਪਾਂ ਸਾਰਿਆਂ ਨੂੰ ਸੂਚਿਤ ਕੀਤਾ ਵਾ ਕਿ ਸਾਡੇ ਕੋਲ ਆ ਕੇ ਪਹੁੰਚੋ, ਕਿਸੇ ਤਰ੍ਹਾਂ ਦੀ ਤੁਹਾਨੂੰ ਜ਼ਰੂਰਤ ਹੈ ਸਾਨੂੰ ਦੱਸਣ।
ਤੁਹਾਡੇ ਵੱਲੋਂ ਉਹਨਾਂ ਦਾ ਰਹਿਣ ਸਹਿਣ ਦਾ, ਖਾਣ ਪੀਣ ਦਾ ਪੂਰਾ ਪ੍ਰਬੰਧ ਕੀਤਾ ਗਿਆ?
ਬਿਲਕੁਲ ਜੀ, ਇਸ ਟਾਈਮ ਸਾਡੇ ਕੋਲ ਖੁੱਲ੍ਹੀ ਜਗ੍ਹਾ ਵਾ, ਇੱਕ ਸ਼ੈੱਡ ਵੀ ਹੈਗਾ ਵਾ। ਜੇਕਰ ਉਸ ਤੋਂ ਇਲਾਵਾ ਵੀ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਹੋਏਗੀ, ਸਾਡਾ ਸ਼ਹਿਰ ਤੇ ਸਾਡੇ ਫਤਿਹਗੜ੍ਹ ਚੂੜੀਆਂ ਦੀ ਆਮ ਆਦਮੀ ਪਾਰਟੀ ਦੀ ਟੀਮ ਤੇ ਮੰਡੀ ਬੋਰਡ ਚੇਅਰਮੈਨ ਵੱਲੋਂ ਮੈਂ ਇਹ ਕਹਿਣਾ ਕਿ ਉਹਨਾਂ ਦੀ ਸਾਰੀ ਜ਼ਰੂਰਤਾਂ ਦਾ ਹੱਲ ਆਪਾਂ ਕਰਾਂਗੇ।
ਧੰਨਵਾਦ।
ਓਕੇ।
ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਹਰਦੇਵ ਸਿੰਘ ਕਲਿੰਗ ਹੈ ਜੀ।
ਕੀ ਕਹਿਣਾ ਚਾਹੋਗੇ?
ਅੱਜ ਵੀਰ ਜੀ, ਕੁਦਰਤ ਵੱਲੋਂ ਜਿਹੜੀ ਵੀ ਮਾਰ ਪਈ ਆ, ਜਿਹੜੀ ਸਾਰੇ ਪੰਜਾਬ ਦੇ ਉੱਤੇ ਹੀ ਵੀ ਕਰੋਪੀ ਪਈ ਆ, ਇਹਦੇ ਵਿੱਚ ਚੇਅਰਮੈਨ ਸਾਹਿਬ ਵੱਲੋਂ ਜਿਹੜਾ ਵੀ ਉਹ ਮਾਰਕੀਟ ਕਮੇਟੀ ਦੇ ਜਿਹੜੇ ਸਾਡੇ ਸ਼ਰਮਾ ਸਾਹਿਬ ਨੇ, ਇਹਨਾਂ ਵੱਲੋਂ ਵੀ ਬੜਾ ਵੱਡਾ ਸਾਡਾ ਸਾਥ ਦਿੱਤਾ ਗਿਆ ਆ। ਅਸੀਂ ਇਸ ਗੱਲੋਂ ਧੰਨਵਾਦੀ ਆ ਵੀ ਚਲੋ ਇੱਕ ਦੁੱਖ ਦੇ ਘੜੀ ਦੇ ਵਿੱਚ ਜਿਹੜਾ ਆ ਵੀ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਸਾਥ ਦੇਣਾ ਬੜਾ ਜ਼ਰੂਰੀ ਆ। ਇਸ ਗੱਲੋਂ ਅਸੀਂ ਇਹਨਾਂ ਦੇ ਧੰਨਵਾਦੀ ਆ ਵੀ ਇਹਨਾਂ ਨੇ ਹਰ ਸਹੂਲਤ ਦੇਣ ਦਾ ਜਿਹੜਾ ਆ ਵੀ ਸਾਡੇ ਨਾਲ ਵਾਅਦਾ ਕੀਤਾ ਆ ਤੇ ਫੋਨ ਕਰਦਿਆਂ ਸਾਰ ਹੀ ਵੀ ਜਿਹੜਾ ਸਾਡੇ ਕੋਲ ਪਹੁੰਚ ਗਏ ਨੇ।
ਇਹਨਾਂ ਦੀ ਸਹੂਲਤ ਖੁਸ਼ ਜੀ?
ਬਿਲਕੁਲ ਸੰਤੁਸ਼ਟ ਹਾਂ ਜੀ। ਇਹੀ ਵੇਲਾ ਹੁੰਦਾ ਜੀ ਜਿਹੜਾ ਔਖੇ ਸੌਖੇ ਵੇਲੇ ਕੋਈ ਭੈਣ ਭਰਾ ਨਾਲ ਆਣ ਕੇ ਖਲੋ ਜਾਂਦਾ ਆ। ਉਦਾਂ ਸੁੱਖ ਵੇਲੇ ਤੇ ਹਰ ਕੋਈ ਖਲੋ ਜਾਂਦਾ ਆ। ਵੇਲਾ ਤਾਂ ਇਹੀ ਹੁੰਦਾ ਵੀ ਜਦੋਂ ਔਖਾ ਸੌਖਾ ਵੇਲਾ ਹੋਵੇ, ਹਰ ਇੱਕ ਭੈਣ ਭਰਾ ਦਾ ਜਿਹੜਾ ਨਾਲ ਖਲੋਣਾ ਬਣਦਾ ਆ।
ਕਿੰਨੇ ਪਰਿਵਾਰ ਆ ਗਏ?
ਇਹ ਚਾਰ ਪਰਿਵਾਰ ਆ ਗਏ ਨੇ ਜੀ।
ਕਿਹੜੇ ਕਿਹੜੇ ਪਿੰਡ ਤੋਂ?
ਇਹ ਪੱਡਿਆਂ ਤੋਂ ਤੇ ਸ਼ਾਹਪੁਰ ਤੋਂ ਜੀ।
ਵੱਡਿਆਂ ਦੇ?
ਹਾਂਜੀ, ਤੇ ਦੋ ਹੋਰ ਆ ਰਹੇ ਨੇ।
ਅੱਛਾ, ਦੋ ਹੋਰ ਆ।
ਹਾਂਜੀ।
ਠੀਕ ਹੈ, ਧੰਨਵਾਦ। ਸਰ, ਚੇਅਰਮੈਨ ਰਜੀਵ ਸ਼ਰਮਾ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ, ਤੁਹਾਨੂੰ ਕੀ ਲੱਗਦਾ?
ਬਹੁਤ ਵਧੀਆ ਜੀ, ਬਹੁਤ ਆਇਆ ਬੰਦੇ ਦਾ ਸਤਿਕਾਰ ਕੀਤਾ ਉਹਨਾਂ ਜੀ ਤੇ ਹਰ ਬੰਦੇ ਦਾ ਖਿਆਲ ਡੇ ਇੱਥੇ ਰੱਖਣ ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ।
ਪਤਾ ਲੱਗਾ ਸੀ ਕਿ ਇਹ
ਹਾਂਜੀ, ਹਾਂਜੀ।
ਇੱਥੇ ਪਹੁੰਚੇ ਨੇ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ।
ਪ੍ਰਬੰਧ ਕੀਤਾ ਇਹਨਾਂ ਜਿਹੜੀ ਸੰਗਤਾਂ।
ਰਜੀਵ ਸ਼ਰਮਾ ਵੱਲੋਂ ਕਿੱਦਾਂ ਦਾ ਉਪਰਾਲਾ ਕੀਤਾ ਗਿਆ?
ਨਹੀਂ, ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਜਿਹੜੀ ਸੰਗਤ ਆਉਣ ਡਈ ਹੈ ਮੰਡੀ 'ਚ ਡੇਰਾ ਹੜ੍ਹ ਦੇ ਪੀੜਤ ਲੋਕ, ਤੇ ਉਹਨਾਂ ਦਾ ਵਧੀਆ ਪ੍ਰਬੰਧ ਕਰਨ ਦਾ ਉਪਰਾਲਾ ਕਰਨ ਡਏ ਆ। ਚਲੋ, ਬਾਕੀ ਬਹੁਤ ਧੰਨਵਾਦ ਰਜੀਵ ਸ਼ਰਮਾ ਦਾ, ਸ਼ਹਿਰ ਨਿਵਾਸੀਆਂ ਦਾ, ਸੱਜਣਾਂ ਦਾ।